1.5 ਲੱਖ ਰੁਪਏ ਦੇ ਵਿੱਚ ਆਪਾਂ ਕਿੱਦਾਂ ਦਾ ਕੰਮ ਕਰ ਸਕਦੇ ਆ। ਫੁੱਲ ਮੀਂਹ ਪੈ ਰਿਹਾ ਤੇ ਆਪਾਂ ਆਏ ਸੀਗੇ ਸਟਰਾ ਕੜਾ ਇਹਨੂੰ ਕਹਿੰਦੇ ਆ। ਆਹੀ ਕਮਰੇ ਇੰਨੇ ਘੈਂਟ ਘੈਂਟ ਆ ਰਹੇ ਆ ਨਾ। ਅੱਜ ਚੱਲੇ ਆ ਵੀਡੀਓ ਬਣਾਉਣ ਪਿੰਡ ਰਾਜੀਆਣਾ, ਬਾਘਾ ਪੁਰਾਣਾ ਕੋਲੇ ਆ ਗਿਆ ਤੇ ਸਾਹਮਣੇ ਦਿਖਾ ਦੇ ਮੌਸਮ ਕਿੰਨਾ ਖਰਾਬ ਆ।
ਹਾਂਜੀ ਵੀਰੇ,
ਕਿੰਨਾ ਮੌਸਮ ਖਰਾਬ ਆ, ਫਿਰ ਵੀ ਹਨਾ ਚੱਲੇ ਆ। ਫੁੱਲ ਮੀਂਹ ਪੈਂਦੇ ਚ ਮੋਟਰਸਾਈਕਲਾਂ ਤੇ ਜਾਂਦੇ ਹੁੰਦੇ ਸੀ।
ਪਹਿਲਾਂ ਆਪਾਂ ਕਿੱਥੇ ਜਾਂਦੇ ਹੁੰਦੇ ਸੀ? ਮੋਟਰਸਾਈਕਲ ਤੇ।
ਚੱਲ ਉਹ ਵੀ ਦਿਨ ਸੀ ਹਨਾ। ਤੇ ਕਮਰੇ ਬਹੁਤ ਸੋਹਣੇ ਤਿਆਰ ਹੋਏ ਆ ਤੇ ਹੋਰ ਵੀ ਆਪਣੇ ਕਿੰਨੇ ਕਮਰੇ ਤਿਆਰ ਹੋ ਗਏ। ਕੱਲ ਆਪਾਂ ਜੋੜੀ ਜਾਂਦੇ ਸੀ ਹਨਾ,
20-30 ਦੇ ਨੇੜੇ ਤੇੜੇ ਸੀ ਹਨਾ।
27, 28, 28, 28 ਕਮਰੇ ਇੰਨੇ ਘੈਂਟ ਘੈਂਟ ਆ ਰਹੇ ਆ ਨਾ।
ਹਾਂ, 28।
ਤੁਸੀਂ ਦੇਖੋਗੇ ਸਾਹਮਣੇ ਦਿਖਾ ਦੇ ਬਈ, ਮੇਰੀ ਸ਼ਕਲ ਤਾਂ ਬਾਈਆਂ ਨੂੰ ਸਾਰਿਆਂ ਨੂੰ ਪਤਾ ਹੀ ਆ।
ਅੱਛਾ,
ਨਹੀਂ
ਬੜੇ ਘੈਂਟ ਹੋਏਗਾ। ਦੇਖੋ, ਜਮਾ ਨੈਣਾ ਦੇਵੀ ਵਾਲੇ ਮਾਤਾ ਜੀ ਦੇ ਬੱਦਲ ਆਏ ਪਏ।
ਇਹ ਲਾ ਦੇਗਾ। ਫੁੱਲ ਮੀਂਹ ਪੈ ਰਿਹਾ ਤੇ ਆਪਾਂ ਆਏ ਸੀਗੇ ਅੱਜ ਪਿੰਡ ਰਾਜੀਆਣਾ ਤੇ ਇੱਥੇ ਸ਼ੂਟ ਕੰਪਲੀਟ ਹੋ ਗਿਆ ਤੇ ਜਲਦੀ ਤੁਹਾਨੂੰ ਬਲੌਗ ਵੀ ਦੇਖਣ ਨੂੰ ਮਿਲੂਗਾ। ਬਹੁਤ sohna ਕੰਮ ਹੋਇਆ ਵਾ, ਡਿਜ਼ਾਈਨ ਵੀ ਘੈਂਟ ਘੈਂਟ ਆ। ਤੇ ਇੱਕ ਵਾਰੀ ਤੁਹਾਨੂੰ ਮੈਂ ਬਾਈ ਦਾ ਘਰ ਵੀ ਦਿਖਾ ਦਿਆਂ। ਬਾਈ ਨਾਲ ਆਪਣੀ ਗੱਲ ਹੋਈ ਸੀਗੀ WhatsApp ਤੇ, WhatsApp ਤੇ ਗੱਲ ਹੋਈ ਸੀਗੀ, instagram ਤੋਂ ਬਾਈ ਨੇ ਨੰਬਰ ਲਿਆ ਸੀ। ਬਾਈ ਨੇ ਸਿੱਧਾ ਹੀ ਭਰੋਸਾ ਕਰ ਲਿਆ ਸੀ ਆਪਣੇ ਤੇ। ਤੁਸੀਂ ਐਂ ਦੇਖੋ ਵੀ ਇੰਨਾ ਭਰੋਸਾ ਕਰਨਾ ਆਮ ਕੋਈ ਕਰਦਾ ਨਹੀਂ। ਅਸੀਂ ਵੀ ਬਾਈ ਥਾਂ ਹੁੰਦੇ ਤਾਂ ਅਸੀਂ ਛੇਤੀ ਛੇਤੀ ਕਰਨਾ ਨਹੀਂ ਸੀ। Thank you ਬਾਈ, ਤੂੰ ਇੰਨਾ ਭਰੋਸਾ ਕਰਿਆ ਤੇ ਕੰਮ ਦੇਖ ਬਲੌਗ 'ਚ। ਸਾਡੇ ਪਿੰਡਾਂ ਦੇ ਆ ਗਏ ਸੀ, ਆ ਪਿੰਡਾਂ ਦੇ ਆ ਨਾ, ਤੇ ਬਾਈ ਦਾ ਪਿੰਡਾਂ ਦਾ ਹੋਣ ਕਰਕੇ ਬੜਾ sohna ਕੰਮ ਹੋਇਆ। ਸਾਰਾ ਬਲੌਗ 'ਚ ਦੇਖਿਓ ਤੁਸੀਂ। ਅੱਜ ਖੜੇ ਆ ਪਿੰਡ ਰਾਜੀਆਣਾ ਤੇ ਇੱਥੇ ਆਪਾਂ ਦੋ ਕਮਰੇ ਤਿਆਰ ਕਰੇ ਆ ਤੇ ਇੱਕ ਲੌਬੀ ਤਿਆਰ ਕਰੀ ਹੈ। 1.5 ਲੱਖ ਰੁਪਏ ਦੇ ਵਿੱਚ ਆਪਾਂ ਕਿੱਦਾਂ ਦਾ ਕੰਮ ਕਰ ਸਕਦੇ ਆ ਤੁਹਾਨੂੰ ਦਿਖਾਉਣੇ ਆ। ਸਾਈਜ਼ ਮੈਂ ਦੱਸ ਨਹੀਂ ਸਕਦਾ ਕਿਉਂਕਿ ਕਈ ਵੀਰਾਂ ਦਾ ਨਾ ਭੁਲੇਖਾ ਲੱਗ ਜਾਂਦਾ, ਸਾਈਜ਼ ਉਹਨਾਂ ਦੇ ਵੱਡੇ ਹੁੰਦੇ ਆ ਤੇ ਉਹਨਾਂ ਦਾ ਵੀ ਇਹੀ ਕਹਿਣਾ ਹੁੰਦਾ ਵੀ ਸਾਡਾ ਵੀ 1.5 ਲੱਖ ਰੁਪਏ ਦੇ ਵਿੱਚ ਕਰੋ, ਹਾਲਾਂਕਿ ਉਹਨਾਂ ਦੇ ਸਾਈਜ਼ ਵੱਡੇ ਹੁੰਦੇ ਆ। ਤੇ ਆਹ ਵਾਲੀ ਕੰਧ ਆ ਜਿਹੜੀ, ਇਹ ਆਪਾਂ ਫਲੂਟਡ ਪੈਨਲ ਲਾਏ ਆ ਤੇ LCD ਵਾਲਾ ਪੈਨਲ ਹੋ ਗਿਆ ਤੇ ਇੱਧਰ ਆਪਾਂ ਲੂਵਰ ਲਾਏ ਆ। ਇਹਨਾਂ 'ਚ ਜਿੰਨਾ ਵੀ ਬਿਜਲੀ ਦਾ ਖਰਚਾ ਹੋਊਗਾ ਨਾ ਮੇਰੇ ਕੰਮ 'ਚ, ਉਹ ਸਾਰਾ ਬਾਹਰ ਹੁੰਦਾ। ਇਹ ਆਪਾਂ ਹਰ ਇੱਕ ਤਾਂ ਕਹਿੰਦੇ ਹੁੰਦੇ ਆ ਕਿਉਂਕਿ ਕਈ ਭਰਾਵਾਂ ਨੂੰ ਭੁਲੇਖਾ ਲੱਗ ਜਾਂਦਾ। ਤਾਂ ਮੈਂ ਇਹ ਗੱਲ ਤੇ ਤਾਂ ਜ਼ੋਰ ਦਿੰਦਾ ਵੀ ਬਿਜਲੀ ਦਾ ਖਰਚਾ ਜਿਹੜਾ ਹੁੰਦਾ ਇਹ ਸਾਰਾ ਬਾਹਰ ਹੁੰਦਾ। ਕੰਧਾਂ ਤੇ ਆਪਾਂ ਲਾਈਟ ਕਲਰ ਕਰਿਆ, ਸਾਰੇ 'ਚ ਲਾਈਟ ਕਲਰ ਹੀ ਰੱਖਿਆ। ਤੇ ਇੱਕ ਆਪਾਂ ਜਿਹੜਾ ਦੂਜਾ ਕਮਰਾ ਤਿਆਰ ਕਰਿਆ ਉਹਦਾ ਦਿਖਾਉਣੇ ਆ ਜਾਓ। ਇਹ ਕਮਰਾ ਆਪਾਂ ਇਦਾਂ ਦਾ ਸੀ, ਇਹ ਬਾਈ ਦੀ ਚੁਆਇਸ ਸੀਗੀ। ਉਹ ਕਹਿੰਦੇ ਵੀ ਆਪਾਂ ਬਲੈਕ ਯੂਵੀ ਸੀਟ ਲਾਉਣੀ ਆ, ਤਾਂ ਉਹਨਾਂ ਨੇ ਇੱਥੇ ਬਲੈਕ ਯੂਵੀ ਸੀਟ ਹੋ ਗਈ, ਸਾਈਡਾਂ ਤੇ ਲੂਵਰ ਹੋ ਗਈ। ਤੇ ਇਹਦੇ ਨਾਲ ਹੀ ਆਪਾਂ ਕੱਪਬੋਰਡ ਆ ਜਿਹੜਾ ਇਹ ਬਾਈ ਦਾ ਪਹਿਲਾਂ ਬਣਿਆ ਹੋਇਆ ਸੀ। ਤੇ ਰੰਗ ਆਪਾਂ ਜਿਹੜਾ ਸ਼ੀਟਾਂ ਦਾ ਕੰਧਾਂ ਦਾ ਇਹ ਆਪਾਂ ਉਹੀ ਰੱਖਿਆ ਜਿਹੜਾ ਤਿੰਨ ਕਮਰਿਆਂ ਦੇ ਵਿੱਚ ਹੈਗਾ। ਤੇ ਏਸੀ ਵਾਲਾ ਪੁਆਇੰਟ ਆ ਗਿਆ, ਇਹ ਆਪਾਂ ਇਦਾਂ ਹੀ ਛੱਡਤਾ, ਮੇ ਵੀ ਬਾਈ ਵਾਲੇ ਸੀਜ਼ਨ ਲਵਾਉਣਾ ਏਸੀ। ਤੇ ਉਦੋਂ ਬਾਅਦ ਆਪਾਂ ਛੱਤ ਦੀ ਗੱਲ ਕਰੀਏ ਤਾਂ ਛੱਤ ਦੇਖੋ ਆਪਾਂ ਇਹ 'ਚ ਗੋਲਡਨ ਲਾਈਨਿੰਗ ਹੀ ਪਾਈ ਆ। ਜਿੰਨਾ ਵੱਧ ਕੰਮ ਕਰਦੇ ਆ ਆਪਾਂ ਸਾਰਿਆਂ ਨਾਲੋਂ ਵੱਧ ਉਹ 'ਚ ਗੋਲਡਨ ਲਾਈਨਿੰਗ ਹੀ ਪਾਉਣੇ ਆ। ਉਹਦਾ ਰੀਜਨ ਇਹੀ ਹੁੰਦਾ ਵੀ ਇਹ ਸੋਹਣੀ ਲੱਗਦੀ ਆ ਦੂਜਿਆਂ ਦੇ ਮੁਕਾਬਲੇ। ਤੇ ਇੱਕ ਇਹਦੀ ਕੋਈ ਕੰਪਲੇਂਟ ਨਹੀਂ ਹੈਗੀ, ਜਿਵੇਂ ਦੂਜਿਆਂ ਦੇ ਰੈਪਰ ਵਗੈਰਾ ਲੈ ਜਾਂਦੇ ਆ, ਇਹਦੇ ਰੈਪਰ ਨਹੀਂ ਲੈਂਦੇ। ਤੇ ਅੱਜ ਤੁਹਾਨੂੰ ਇੱਕ ਕਮਰਾ ਹੋਰ ਦਿਖਾਉਣਾ, ਉਹਦਾ ਬੜਾ ਘੈਂਟ ਹੋਇਆ ਪਿਆ।
ਜਿਹੜਾ ਆਹ ਕਮਰਾ ਨਾ, ਇਹ ਤਾਂ ਜਮਾਂ ਹੀ ਸਿਰਾ ਹੋਇਆ ਪਿਆ ਬਸ। ਪਹਿਲਾਂ ਤੂੰ ਆਉਣ ਕਿ ਮੈਂ ਆਵਾਂ?
ਤੁਸੀਂ ਜਾਓ ਸਰ।
ਲੈ, ਪਹਿਲਾਂ ਇਧਰੋਂ ਦਿਖਾ ਦਿੰਦਾ ਮੈਂ ਇਧਰੋਂ।
ਇਹ
ਇਹ ਕਮਰਾ ਬਹੁਤ sohna tyar ਹੋਇਆ, ਸਾਰਿਆਂ ਨੂੰ ਪਸੰਦ ਆਇਆ ਇਹ ਕਮਰਾ। ਆ ਜਿਹੜੀ ਹੁੰਦੀ ਹੈ ਡਿਜੀਟਲ ਸ਼ੀਟ ਹੁੰਦੀ ਹੈ, ਇਹ ਕਾਫੀ ਸਾਰੇ ਰੰਗ ਹੁੰਦੇ ਆ, ਆਪਣੇ ਕੋਲੇ ਸਾਰੇ ਅਵੇਲੇਬਲ ਆ। ਤੇ ਉਹਤੋਂ ਬਾਅਦ ਲੂਵਰ ਦੀ ਜਿਹੜੇ ਆਪਾਂ ਇਹਦੇ ਨਾਲ ਮੈਚਿੰਗ ਕਰਤੀ ਸੀ ਤੇ ਵਿਚਾਲੇ ਆਪਾਂ ਉਹੀ ਪ੍ਰੋਫਾਈਲ ਲਾਈਟਾਂ ਪਾਤੀਆਂ ਸੀ ਤੇ ਇੱਧਰ ਕੱਪ ਬੋਰਡ ਆ ਗਿਆ। ਲੱਕੜ ਦਾ ਕੰਮ ਨਹੀਂ ਹੁੰਦਾ, ਜਿੰਨਾ ਵੀ ਆਪਾਂ ਕੰਮ ਕਰਦੇ ਆ ਨਾ PVC ਦਾ, ਇਹ 'ਚ ਆਪਾਂ ਲੱਕੜ ਦਾ ਕੁਝ ਵੀ ਨਹੀਂ ਕਰਦੇ। ਤੇ ਇਹਦੇ ਕੰਧਾਂ ਤੇ ਵੀ ਆਪਾਂ ਲਾਈਟ ਰੱਖਿਆ, ਹਜੇ ਨਾ ਲੈਂਪ ਲਾਉਣ ਵਾਲੇ ਰਹਿ ਗਏ ਇਹਦੇ ਬਾਈ ਦੇ, ਇੱਥੇ ਲੈਂਪ ਲੱਗਣੇ ਸੀ। ਤੇ ਜਾਲੀਆਂ ਕਲੈਰਕ ਦੀਆਂ ਪਾਤੀਆਂ ਆਪਾਂ। ਸਾਰਾ ਦਾ ਸਾਈਜ਼ ਆਪਾਂ 2x2 ਜਾਂ 2.5x2.5 ਰੱਖਿਆ ਹੋਣਾ ਕਲੈਰਕ ਦੀਆਂ ਜਾਲੀਆਂ ਦਾ। ਤੇ ਤੁਹਾਨੂੰ ਸਾਡਾ ਕੰਮ ਕਿਵੇਂ ਲੱਗਦਾ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। Thank you ਜੀ। ਇੱਥੋਂ ਤੱਕ।